ہے نکلنی۔
جیویں کہ دوستو دیکھو، دبئی ਦੇ ਵਿੱਚ ਸ਼ੇਖ ਉਹ ਪਹਾੜਾਂ ਪਹੂੜਾਂ ਤੇ ਚਾੜ੍ਹਦੇ ਆ، ਯੇ ਵੋ। ਆਪਾਂ ਵੀ ਦੇਖਿਆ، ਆਪਾਂ ਕਿਹਾ ਚਿੱਕੜ 'ਚ ਵਾੜ ਕੇ ਦੇਖਦੇ ਕੀ ਕਰਦੀ ਆ ਗੱਡੀ। ਪਰ ਬਾਈ ਜੀ ਕੀ ਕਰੀਏ, ਥੱਲੇ ਦੇਖੋ ਬਹੁਤ ਡੂੰਘਾ ਜੁਗਾੜ ਆ, ਦੇਖੋ ਪੈਰ ਨਹੀਂ ਦਿਖ ਰਿਹਾ ਵਿੱਚ ਨਾ, ਚਿੱਕੜੀ ਬਹੁਤ ਜ਼ਿਆਦਾ ਤੇ ਗੱਡੀ ਆਪਣੀ ਫਸ ਚੁੱਕੀ ਆ। ਹੁਣ ਆਪਾਂ ਨੂੰ ਜੁਗਾੜ ਕੋਈ ਨਾ ਕੋਈ ਲਾਉਣਾ ਪਊਗਾ ਇਹਨੂੰ ਕੱਢਣ ਨੂੰ। ਸੋ ਮੇਰੇ ਵੀਰ ਨਾਲ ਪ੍ਰੀਤ ਸਿੰਘ ਰੇੜੀ, ਨਾਲ ਜਸ਼ਨ ਸ਼ਰਨ ਤੇ ਨਾਲ ਨੂਰ ਵੀਡੀਓ ਬਣਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ? ਠੀਕ ਹੋ? ਦੇਖੋ, ਸਾਡੇ ਸ਼ੌਂਕ ਨੂੰ ਕਿਸੇ ਨੇ ਪੁੱਠਾ ਸਿੱਧਾ ਨਹੀਂ ਬੋਲਣਾ, ਨਾ ਕਿਸੇ ਨੇ ਪੁੱਠਾ ਸਿੱਧਾ ਕਮੈਂਟ ਕਰਨਾ। ਬਾਈ ਜੀ, ਆਪਾਂ ਕੋਈ ਨਸ਼ਾ ਨਹੀਂ ਕਰਦੇ, ਕੋਈ ਪੈਸਾ ਖਰਾਬ ਨਹੀਂ ਕਰਦੇ। ਜੇ ਆਪਾਂ ਨੂੰ ਆਫ ਰੋਡਿੰਗ ਦਾ ਸ਼ੌਂਕ ਆ ਤੇ ਇਹਦੇ 'ਚ ਕਿਸੇ ਨੇ ਚਿੜੀ ਫੜੀ ਨਹੀਂ ਕਰਨੀ। ਜ਼ਿਆਦਾ ਵਿਦਵਾਨ ਜਿਹੜੇ ਆ ਉਹ ਵੀਡੀਓ ਤੋਂ ਦੂਰ ਰਹਿਣ। ਆਪਣੇ ਪਿੰਡ ਹੀ ਆ ਇਹ ਜਗ੍ਹਾ ਤੇ ਆਪਾਂ ਤਾਂ ਗੱਡੀ ਉੱਦਾਂ ਵਾੜੀ ਸੀ ਵੀ ਚਲੋ ਸਫੇਦਿਆਂ ਵੱਲ ਘੁੰਮ ਫਿਰ ਆਉਂਦੇ ਆ, ਹੈ ਨਾ। ਪਰ ਗੱਡੀ ਸਾਡੀ ਜਿਹੜੀ ਸਲਿੱਪਾਂ ਸਲੁੱਪਾਂ ਮਾਰਨ ਲੱਗ ਪਈ। ਤੇ ਗਾਂਹ ਤੋਂ ਗਾਂਹ ਪੂਰੀ ਵੀਡੀਓ ਦੇਖੋ, ਫਿਰ ਤੁਹਾਨੂੰ ਪਤਾ ਲੱਗੂਗਾ ਕੀ ਕੀ ਹੋਇਆ, ਕਿੱਦਾਂ ਕਿੱਦਾਂ ਹੋਇਆ। ਇਹ ਵੀਡੀਓ ਨੂੰ ਪੂਰਾ ਦੇਖਣਾ, ਹੈ ਨਾ। ਇਹ 'ਚ ਆਪਾਂ ਬੜੇ ਟੈਕਨੀਕਲੀ ਵੀ ਕੰਮ ਕੀਤੇ ਆ, ਬੜਾ ਕੁਝ ਕੀਤਾ। ਤੇ ਜੇ ਤੁਸੀਂ ਨਾ ਦੇਖੀ ਤਾਂ ਕੀ ਫਾਇਦਾ, ਹੈ ਨਾ? ਕਿਉਂਕਿ ਬਾਈ ਜੀ ਦੇਖੋ, ਸ਼ੌਂਕ ਜਿਹੜੇ ਨਾ ਜ਼ਿੰਦਗੀ 'ਚ ਕਈ ਤਰ੍ਹਾਂ ਦੇ ਹੁੰਦੇ, ਕਿਸੇ ਨੂੰ ਮਕਾਨ ਦਾ, ਹੈ ਨਾ, ਕਿਸੇ ਨੂੰ ਦੁਕਾਨ ਦਾ, ਕਿਸੇ ਨੂੰ ਕੋਈ। ਆਪਾਂ ਚਲੋ ਗੱਡੀਆਂ ਦੇ ਸ਼ੌਂਕ ਰੱਖੇ ਆ ਨਾ, ਟਰੱਕਾਂ ਦੇ, ਉਸ ਤੋਂ ਬਾਅਦ ਆਪਾਂ ਨੂੰ ਕਾਰਾਂ, ਜੀਪਾਂ ਦੇ, ਮੋਟਰਸਾਈਕਲਾਂ ਦੇ ਸ਼ੌਂਕ ਹੈ ਨਾ। ਪਰ ਸਾਡੇ ਸ਼ੌਂਕ 'ਚ ਕਿਸੇ ਨੇ ਚਿੜੀ ਫੜਿਆ ਨਹੀਂ ਕਰਨੀ, ਹੈ ਨਾ। ਮਜ਼ੇ ਨਾਲ ਵੀਡੀਓ ਦੇਖਣੀ ਚੰਗੀ ਲੱਗਦੀ ਦੇਖੋ, ਹੈ ਨਾ, ਨਹੀਂ ਤਾਂ ਕੋਈ ਗੱਲ ਨਹੀਂ। ਪਰ ਜਿਹੜੇ ਵੀਰ ਆਪਣੇ ਆਪਾਂ ਨੂੰ ਪਸੰਦ ਕਰਦੇ, ਉਹਨਾਂ ਨੇ ਤਾਂ ਸਾਰੀ ਵੀਡੀਓ ਦੇਖਣੀ ਹੈ ਨਾ। ਤੇ ਗੱਡੀ ਆਪਾਂ, ਆਪਣਾ ਟਾਰਗੇਟ ਇਹ ਸੀ ਵੀ ਸਫੇਦਿਆਂ ਦਾ ਖਾਣੀ, ਗੱਡੀ ਚੱਲ ਵੀ ਗਈ ਬੜੀ ਵਧੀਆ ਲਾਗੇ ਛਾਗੇ, ਪਰ ਮੁੜ ਕੇ ਪੰਗਾ ਜਿਹਾ ਪੈ ਗਿਆ। ਹੁਣ ਤੁਸੀਂ ਸਾਰੀ ਵੀਡੀਓ ਦੇਖੋ, ਲਾਈਕ, ਸ਼ੇਅਰ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫਿਰ ਤੁਹਾਨੂੰ ਜਿਹੜਾ ਸਾਰਾ ਪਤਾ ਲੱਗੇਗਾ ਵੀ ਕਿੱਦਾਂ ਕਿੱਦਾਂ ਕੀ ਕੀ ਹੋਈ ਸਾਡੇ ਨਾਲ।
ਲੋ ਜੀ ਦੋਸਤੋ, ਸਾਡੀ ਗੱਡੀ ਆਫ ਰੋਡਿੰਗ 'ਚ ਫਸ ਚੁੱਕੀ ਆ। ਹੁਣ ਆਪਾਂ ਦੇਖਦੇ ਆਂ ਕਿੱਦਾਂ ਨਿਕਲੂਗੀ। ਗੱਡੀ ਤੁਰ ਨਹੀਂ ਰਹੀ। ਇੱਥੇ ਖੜੋ ਵੀ ਮੁੰਡਿਓ।
ਮੂੰਹ ਕਰੋ ਮੂਹਰੇ ਆਪਣਾ। ਚਲੋ।
ਲੋ ਬੇਬੀ, ਹੁਣ ਨਹੀਂ ਨਿਕਲਣੀ।
ਚਾਲੂ ਆ।
ਸਾਰਿਆਂ ਮੈਂ ਫੋਟੋ ਤਾਂ ਦੇਖੀ ਜਾਂਦਾ।
ਚੱਲ ਹੋਇਆ ਪਰੇ। ਜਿਵੇਂ ਕਿ ਦੋਸਤੋ ਦੇਖੋ, ਦੁਬਈ ਦੇ ਵਿੱਚ ਸ਼ੇਖ ਉਹ ਪਹਾੜਾਂ ਪਹੂੜਾਂ ਤੇ ਚਾੜ੍ਹਦੇ ਆ, ਇਹ ਉਹ ਆਪਾਂ ਵੀ ਦੇਖਿਆ, ਆਪਾਂ ਕਿਹਾ ਚਿੱਕੜ 'ਚ ਵਾੜ ਕੇ ਦੇਖਦੇ ਕੀ ਕਰਦੀ ਏ ਗੱਡੀ। ਪਰ ਬਾਈ ਜੀ ਕੀ ਕਰੀਏ, ਥੱਲੇ ਦੇਖੋ ਬਹੁਤ ਡੂੰਘਾ ਜੁਗਾੜ ਆ, ਦੇਖੋ ਪੈਰ ਨਹੀਂ ਦਿਖ ਰਿਹਾ ਵਿੱਚ ਨਾ, ਚਿੱਕੜੀ ਬਹੁਤ ਜ਼ਿਆਦਾ ਤੇ ਗੱਡੀ ਆਪਣੀ ਫਸ ਚੁੱਕੀ ਆ। ਹੁਣ ਆਪਾਂ ਨੂੰ ਜੁਗਾੜ ਕੋਈ ਨਾ ਕੋਈ ਲਾਉਣਾ ਪਊਗਾ ਇਹਨੂੰ ਕੱਢਣ ਨੂੰ। ਸੋ ਮੇਰੇ ਵੀਰ ਨਾਲ ਪ੍ਰੀਤ ਸਿੰਘ ਰੇੜੀ, ਨਾਲ ਜਸ਼ਨ ਸ਼ਰਨ ਤੇ ਨਾਲ ਨੂਰ ਵੀਡੀਓ ਬਣਾ ਰਿਹਾ। ਨੂਰ ਨੂੰ ਵੀ ਲਿਆਉਂਦੇ ਆਪਾਂ ਵੀਡੀਓ 'ਚ। ਤੇ ਨੂਰ ਜੀ, ਕੋਈ ਹੈ ਤੁਹਾਡੇ ਤੋਂ ਸਕੀਮ ਵੀ ਇਹਨੂੰ ਕਿੱਦਾਂ ਕੱਢਿਆ ਜਾਏ?
ਇਹ ਤਾਂ ਅਮਨ ਨੂੰ ਈ ਸੱਦਣਾ ਪੈਣਾ ਹੁਣ।
ਅਮਨ ਨੂੰ ਸੱਦਣਾ ਪੈਣਾ। ਤੁਸੀਂ ਤਿੰਨੇ ਜਣੇ ਇੱਥੇ ਬੈਠੋ।
ਆਖਰੀ ਰਾਮਬਾਣ।
ਤਿੰਨੇ ਜਣੇ ਇੱਥੇ ਬੈਠੋ।
ਠੀਕ ਹੈ ਜੀ।
ਇੱਥੇ ਬੈਠੋ। ਆ ਜਾ ਨੂਰ।
ਓ ਨੂਰ।
ਉੱਠ ਕੇ ਯਾਰ, ਰੱਸਾ ਲੈ ਕੇ ਆਓ।
ਤਾਇਆ, ਤੂੰ ਕਾਹਤੇ ਮੁੜ ਗਿਆ?
ਆ ਜੀ, ਹੁਣ ਮੁੰਡਾ ਆਇਆ ਸੀ, ਕਹਿੰਦਾ ਮੈਂ ਤੁਹਾਡੀ ਮਦਦ ਕਰੂੰਗਾ ਵੀਰੋ, ਮੈਂ ਨਾਲ ਲੈ ਕੇ ਜਾਊਂਗਾ ਮੁੰਡਾ, ਰੱਸਾ ਲਿਆਊਂਗਾ। ਜਾ ਲਿਆ ਪੁੱਤ। ਓਏ ਸ਼ਰਨ, ਉੱਥੋਂ ਇੱਕ ਮੋਟਾ ਡੰਡਾ ਵੀ ਲਿਆਈਂ, ਮੋਟਾ ਡੰਡਾ। ਉਹ ਮੇਰੇ ਵੀਰ ਖੜ੍ਹੇ ਨੇ ਦੇਖੋ ਗੱਡੀ ਦੇ ਉੱਤੇ, ਤੇ ਵੀਰ ਜੀ ਗੱਡੀ ਫਸ ਚੁੱਕੀ ਹੈ।
ਇਹਦੇ ਮੇਰੇ ਵੀਰੋ ਫਸਾ ਲਈ ਉਹ ਗੱਡੀ।
ਗੱਡੀ ਫਸਾ ਲਈ ਤੇ ਕੋਈ ਡੰਡਾ ਚਾਹੀਦਾ ਏ, ਡੰਡਾ। ਉਹਨੇ ਡੰਡਾ ਭੁੱਲ ਜਾਣਾ ਈ ਫੇਰ ਯਾਰ। ਸ਼ਰਨ ਦਾ ਨੰਬਰ ਹੈਗਾ, ਉਹਨੂੰ ਫੋਨ ਕਰ ਪ੍ਰੀਤ।
ਪ੍ਰੀਤ ਦੇ ਫੋਨ 'ਚ ਬਾਬਾ।
ਆ ਲੈ ਫੜ।
ਓਏ ਹੌਟਸਪੌਟ ਛੱਡ ਨੂਰ।
ਆ ਜਾ, ਆ ਜਾ। ਹੁਣ ਸਿੱਟੇ ਬਹੁਤ ਪੈਣੇ ਈ।
ਬਸ ਮਤਲਬ ਨਾ ਪਤਾ ਲੱਗਣਾ ਚਾਹੀਦਾ ਕਿ ਹੁਣ ਪੰਗੇ ਲਏ ਰਾਏ ਭਾਈ।
ਇੱਧਰ ਆ ਪੁੱਤ। ਯਾਰ ਇੱਕ ਜਣਾ ਰੱਸਾ ਬਣਾਓ ਆ ਕੇ।
ਓਏ ਰੱਸਾ ਬਣਾ ਥੱਲੇ, ਚੱਲ।
ਓਏ ਰੱਸਾ ਬਣਾ ਕੇ ਯਾਰ।
ਜਾ ਜਾ।
ਦੱਸ ਭੈਣ
ਚੋ। ਕਦੋਂ ਪੀਤੇ ਭਾਈ ਤੋਂ ਇੱਥੇ ਆ ਵਾਲੀ ਚੱਕੀ ਤੇ। ਆ ਉਦਾਂ ਹੀ ਪੀਤੇ ਭਾਜੀ ਕੋ। ਕੀ? ਮੋਟਾ ਸੀਗਾ।
ਕੀ ਜੀ? ਇਹ ਮੇਰੇ ਵੀਰੋ, ਇਹ ਆ ਟੱਕੀ ਤਰੀਕਾ, ਟੱਕੀ ਤਰੀਕਾ। ਇਹਦੇ ਨਾਲ ਗੱਡੀ ਆਪਾਂ ਵਾਸ਼ ਕਰਨੀ ਆ, ਰੱਸਾ ਬੰਨ੍ਹ ਬੰਨ੍ਹ ਕੇ।
ਆ ਭੇਜਣੀ ਆ।
ਨੂਰ, ਇੱਧਰ ਤਾਂ ਬਣਾ ਤੂੰ ਵੀਡੀਓ। ਆ ਜਾ ਪੁੱਤ, ਲਾਗੇ ਆ ਗਿਆ ਨੀ।
ਉਹ ਬਣਾਉਂਦਾ ਪਿਆ ਮੁੰਡਾ। ਆ ਪ੍ਰੀਤ ਪਾਕਿਸਤਾਨ ਆਹ ਲਈ ਨਾ।
ਪ੍ਰੀਤ ਪਾਕਿਸਤਾਨ।
ਉਹ ਆਹੀ ਹੋਣੀ ਆ ਪੀ।
ਰੁਕ ਜਾ, ਰੁਕ ਜਾ। ਰੁਕ ਜਾ, ਰੁਕ ਜਾ, ਰੁਕ ਜਾ ਪੁੱਤ, ਰੁਕ ਜਾ। ਓ ਤੂੰ ਪੁੱਠਾ ਖਿੱਚੀ ਜਾਂਦਾ ਓਏ।
ਪੁੱਠਾ ਕਿਹੜਾ ਖਿੱਚਿਆ?
ਚੱਲ ਸਹੀ ਆ, ਸਿੱਧਾ ਹੀ ਆ।
ਗੱਡ ਬਣੀ ਦੇ ਗਿਆ।
ਚੱਲ, ਚੱਲ, ਚੱਲ।
ਚਾਹੀਦੀ ਏ।
ਮੇਰੇ ਵੀਰੋ, ਨੌਜਵਾਨ ਗੱਭਰੂਓ, ਗੱਡੀ ਫਸ ਚੁੱਕੀ ਜੇ। ਬਸ, ਉਹ ਫੜਾ ਦੇ। ਇੱਧਰ ਵਿੱਚ ਦੀ ਕੱਢਣੀ ਪੈਣੀ ਜੇ। ਇਹ ਕੀ ਚੱਕਰ ਏ?
ਦੁਬਾਰਾ ਬਣਾਉਣੀ ਪਲੈਨ ਦੀ।
ਓਏ। ਆ ਮੁੰਡੇ ਮੇਰੇ ਨੇ ਵੀਡੀਓ ਸ਼ੇਰਾਂ ਨੇ ਜ਼ੋਰ ਦਿੱਤਾ ਈ, ਕੰਮ ਨਹੀਂ ਕਰਾ ਰਹੇ।
ਮੈਂ ਆਡੀਓ ਦੇਖਦਾ ਪ੍ਰੀਤ ਕਿੱਥੇ ਹੈਗੀ ਤੇ।
ਓਏ, ਖਿੱਚ ਕੇ ਰੱਖੋ ਵੀਰੋ। ਨੂਰ, ਨੂਰ, ਕੋਈ ਗੱਲਬਾਤ ਵੀ ਕਰੋ ਵਿੱਚ ਵੀਡੀਓ ਦੇ ਯਾਰ। ਚੱਲ ਲੈ ਲੈ, ਤੂੰ ਵੀ ਗਾਨੀ ਏਦਾਂ ਬਣਾਈਂ। ਯਾਨੀ ਸੱਪ ਸੁੱਪ ਨਾ ਲੜਾ ਕੇ ਬਹਿ ਜਾਈਂ। ਬੈਠੋ ਇੱਧਰ, ਇੱਧਰ ਬਹਿ। ਪ੍ਰੀਤ ਸਿੰਘ ਰੇੜੀ, ਇੱਧਰ ਬਹਿ।
ਰੱਸਾ ਬੰਨ੍ਹਣਾ ਪੈਣਾ, ਓਧਰ ਵੀ ਬੰਨ੍ਹਣਾ ਪੈਣਾ।
ਰਸਤਾ ਈ ਨਹੀਂ ਪਤਾ ਲੱਗدا ਆ।
ਆਹ ਵੀ ਸਬਸਕ੍ਰਾਈਬਰ ਈ ਆ ਆਪਣਾ।
ਦੋਨੇ ਜਣੇ।
ਸਬਸਕ੍ਰਾਈਬਰ।
ਵੀਡੀਓ ਬਣਦੀ ਪਈ ਆ। ਕਿਤੇ ਹੁਣ ਕੈਮਰਾ ਨਹੀਂ ਘੁਮਾ ਤਾ। ਇਹਨਾਂ ਨਾਲ ਵੀ ਗੱਲ ਕਰਦੇ ਆ ਦੋ ਜਣੇ। ਇੱਕ ਗੋਰੀ ਚਿੱਟੀ ਜਿਹੀ, ਇੱਕ ਕਾਲੀ ਕਾਲੀ ਜਿਹੀ। ਵੜਤਾ, ਵੜਤਾ। ਜਿਹੜੀ ਚੀਜ਼ ਵੱਢਣੀ ਸੀ ਉਹ ਵੱਢ ਲਈ। ਉਹ ਭੈਣ ਯਾਰ ਸੇਵ ਕਰਕੇ ਬਣਦੀ ਵੀ ਸੇਵ ਨਹੀਂ ਕਰਦੀ। ਮੈਂ ਯਾਰ ਸਨੈਪਾਂ ਸਨੂਪਾਂ ਤੈਨੂੰ ਪਤਾ ਘੱਟ ਵਾਲਾ ਬੰਦਾ।
ਯਾਰ ਕੀ ਕਰਦੇ ਯਾਰ ਤੁਸੀਂ? ਆਓ ਯਾਰ, ਮੈਂ ਕੱਲਾ ਕੱਢੂੰਗਾ।
ਯਾਰ ਜਾ ਯਾਰ।
ਮੈਂ ਨਹੀਂ ਬਣਾਈ ਯਾਰ ਤੁਸੀਂ ਕੀ ਕਰਦੇ?
ਯਾਰ ਤੂੰ ਯਾਰ।
ਮੈਂ ਕੱਲਾ ਈ ਗੱਡੀ ਕੱਢੂੰਗਾ ਯਾਰ, ਹੈਂ? ਯਾਰ ਦੱਸੋ ਤੁਸੀਂ ਯਾਰ, ਪੰਪ ਇੰਨਾ ਦਿੱਤਾ ਯਾਰ। ਯਾਰ ਇੰਨਾ ਤੁਸੀਂ ਪੰਪ ਦਿੱਤਾ, ਇੰਨਾ ਯਾਰ ਤੁਸੀਂ ਪੰਪ ਦਿੱਤਾ, ਹੁਣ ਗੱਡੀ ਨਹੀਂ ਕਢਾਉਂਦੇ ਯਾਰ। ਟੂਟੀ ਲੱਭਣ ਦੋ ਪਹਿਲਾਂ, ਕਿੱਥੇ ਆ ਯਾਰ ਟੂਟੀ? ਜਗ੍ਹਾ ਸਾਲਾ ਹੋਰ ਕੋਈ ਦਾ ਹੱਥ ਆ ਜੇ।
ਓਏ ਗੁਰਜਾ ਉਹ ਵੀ ਸਾਲਾ ਕਿੰਨਾ ਖੁਸ਼ ਹੋਇਆ, ਕਹਿੰਦਾ ਹਾਂ, ਕਹਿੰਦਾ ਕੋਈ ਨਹੀਂ ਫੜ ਲੈਣਗੇ।
ਆ ਲੈ ਫੜ, ਇਹਨੂੰ ਕੱਢ ਇੱਥੇ, ਇੱਥੇ ਕੱਢ, ਇੱਥੇ।
ਭੈਣ ਚੋਦਾ ਉਹਦੇ ਹੱਥ ਦੇਖ ਲੈ ਕਿੱਦਾਂ ਦੇ ਆ, ਰੱਟਣ ਪਏ ਆ, ਉਹਨੇ ਤੇਰੀ ਟੂਟੀ।
ਭਾਜੀ ਜੇ ਇਹਨੂੰ ਖੱਡ 'ਚ ਲੈ ਗਏ।
ਕਿਹਨੂੰ? ਖੱਡ 'ਚ?
ਭਰਾਵਾ ਖੱਡ 'ਚ ਈ ਤਾਂ ਲੈ ਕੇ ਜਾਂਦੇ ਹੁੰਦੇ ਆ, ਇੱਥੇ ਪਤਾ ਜ਼ੋਰ ਬਹੁਤ ਮਰਾਇਆ ਇਹਦਾ। ਖੱਡ ਦੇ ਵਿੱਚ ਈ ਤਾਂ ਭੈਣ ਚੋ ਇਹ ਤੋਂ ਜ਼ਿਆਦਾ ਖੱਡ ਦੇ ਵਿੱਚ ਮਤਲਬ ਨਜ਼ਾਰੇ ਆਉਂਦੇ, ਇੱਥੇ ਤਾਂ ਸਾਲਾ ਐਵੇਂ ਈ ਆ।
ਪਰ ਅਸੀਂ ਖੱਡ ਦੀ ਫੀਲਿੰਗ ਲੈ ਰਹੇ ਆ।
ਇੱਥੇ ਖੱਡ ਦੀ ਫੀਲਿੰਗ ਲੈਂਦੇ ਪਏ ਹੁਣ।
ਆ ਲੈ ਫੜ ਕੇ।
ਚਿੱਕੜੋ ਚਿੱਕੜੀ ਹੋਏ ਭਾਈ, ਇੱਕ ਅੱਧੀ ਗਾਂ ਮਾਰ ਦਈਏ ਭੈਣ ਚੋ ਇਹਨਾਂ ਦੀ ਵਿੱਚ ਮਾਰ ਕੇ।
ਹਾਂ, ਬਸ ਤੁਸੀਂ ਮੇਰੇ ਤੇ ਪਰਚਾ ਕਰਾਓ ਭੈਣ।
ਆ ਕੀ ਹੋਇਆ ਹੁਣ?
ਯਾਰ ਹੁਣ ਸਾਲਾ ਇੱਧਰਲਾ ਘੁੰਮੀ ਜਾਂਦਾ ਭੈਣ ਚੋ।
ਚੱਲ ਯਾਰ, ਤੂੰ ਤਾਂ ਆਪਾਂ ਗੱਡੀ ਚਲਾਉਣੀ, ਛੱਡ ਇਹਨਾਂ ਨੂੰ।
ਯਾਰ ਮੇਰੀ ਗੱਲ ਸੁਣੋ।
ਮੇਰੀ ਫੋਟੋ ਤਾਂ ਦਿਖਾ।
ਯਾਰ ਮੇਰੀ ਗੱਲ ਸੁਣੋ, ਮੇਰੀਆਂ ਵੀ ਕੋਈ ਸਨੈਪਾਂ ਸਨੂਪਾਂ ਪਾ ਦਿਓ ਯਾਰ।
ਤੁਹਾਡੀਆਂ ਤਾਂ ਪਾਉਂਦੇ ਆ ਸਾਰੇ।
ਵੀਡੀਓ ਬਣਾ ਲਈਆਂ ਨਾ।
2 ਮਿੰਟ ਬੰਦ ਕਰ ਦੇਵਾਂ?
ਹੋਰ, ਹੋਰ।
ਗਰਮ ਹੁੰਦਾ ਪਿਆ।
ਕਢਾ ਦੀ।
ਬਾਈ ਹੁਣ ਇੱਕ ਪਾਸੇ ਰੱਸੀ ਬੰਨ੍ਹ ਕੇ ਨਹੀਂ ਗੱਲ ਬਣੀ, ਤੁਹਾਨੂੰ ਪਤਾ ਵੀ ਕਰਾਉਣ ਚ ਹੁੰਦੇ ਸਟਾਰ, ਇੱਕ ਪਾਸਾ ਈ ਜ਼ੋਰ ਮਾਰਦਾ। ਓਦਾਂ ਕਹਿੰਦੇ ਇੱਕ ਜੁਗਾੜ ਆ ਗਿਆ, ਉਹ ਲੱਗਦਾ ਵਿੱਚ।
ਹਾਂਜੀ।
ਤੇ ਹੁਣ ਆਪਾਂ ਦੂਜੇ ਪਾਸੇ ਵੀ ਰੱਸਾ ਬੰਨ੍ਹਿਆ, ਹੁਣ ਦੇਖਦੇ ਆ ਕੀ ਕਹਿੰਦੀ ਆ। ਆ ਜਾ ਗੱਡੀ ਕਢਾਈਏ।
ਕਹਿੰਦੀ ਦਫਾ ਹੋ। ਭਾਈ ਉਹ ਪਾ, ਉਹ ਦੇ ਕੇ ਪਰੇ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੁੰਡਿਆ, ਇੱਕ ਮਿੰਟ, ਪਰਾਂ ਹੋ।
ਪ੍ਰੀਤ, ਤੂੰ ਤੇ ਨੂਰ ਵਿੱਚ ਰਹਿੰਦਾ।
ਉਹ ਨਹੀਂ।
ਤੂੰ ਸਿੱਧੇ ਫੋਨ ਬਣਾ।
ਤੂੰ ਤਾਂ ਨੂਰ ਆਪਣਾ ਹੋਆ।
ਨੂਰ, ਨੂਰ,
ਉਹ ਅੰਕਲਾਂ ਨੂੰ ਕਹਿ ਦੋ ਗੱਡੀ ਕਢਾ ਦੇ।
ਤੂੰ ਦੋਨੇ ਪਿੱਛੋਂ ਚੱل ਚੱل ਚੱਲ। ਹਲੂਣਾ ਮਾਰ ਪੂਰੀ ਨਾਲ। ਓਏ। ਓ ਭੈਣ। ਚੱਲ ਚੱਲ। ਗੱਭੇ ਜਿਹੇ ਹੋ ਕੇ ਮਾਰੋ ਧੱਕਾ।
ਦੁਨੀਆ ਦੋਨੋਂ ਪਾਸੇ ਔਖਾ ਆ।
ਹਿੱਸਾ ਥੱਲੇ ਲੱਗ ਗਿਆ ਨਾ।
ਹੁਣ ਤਾਂ ਸਾਲੇ ਤੇ
ਚਲੋ ਪਿੱਛੇ ਭਾਰ ਪਾਓ।
ਪਿੱਛੇ ਨੂੰ ਤਾਂ ਨਹੀਂ ਅੱਗੇ ਨੂੰ।
ਭਾਰ ਪਾਓ ਪਿੱਛੇ ਮੜਿਆ।
Tractor ਲਿਆਓ ਭਾਜੀ, ਟਰੈਕਟਰ।
ਓ
ਤੁਸੀਂ ਲਾਓ ਜ਼ੋਰ। ਆ ਇੱਥੇ ਤਾਂ ਥੱਲੇ ਲੱਗੀ ਪਈ ਆ।
ਯਾਰ, ਹੋਰ ਕੋਈ ਗੱਡੀ ਚਲਾਓ।
ਦੋਸਤੋ, ਪੋਜੀਸ਼ਨ ਬਹੁਤ ਜ਼ਿਆਦਾ ਉਹ ਹੋ ਚੁੱਕੀ ਆ, ਕਿਉਂਕਿ ਇਹ ਸਭ ਥੱਲੇ ਲੱਗ ਚੁੱਕਾ ਹੈ।
ਚਲ।
ਉਰੇ ਆ, ਉਰੇ ਆ, ਉਰੇ ਆ। ਆ ਚਾਰ ਚਾਰ ਜਣੇ ਆਓ ਤੇ
ਮੈਂ ਕਿਹਾ ਅੱਜ ਤਾਂ ਇਹ ਵੀ ਹੈ ਨਹੀਂ, ਨਾਂ ਕਿਹਦਾ ਲਾਉਣਾ ਆ?
ਆ ਗਿਆ ਵਾਪਸ। ਆ ਜਾ, ਆ ਜਾ, ਧੱਕਾ ਲਾ
ਯਾਰ। ਤਿੰਨ ਦੇ ਨਾਲ ਲੈਣੇ ਤਿੰਨ।
ਤੇ ਬੂਟ ਲਾ ਲਾ। ਛੇਤੀ ਆ।
ਆਪਾਂ ਨੰਗੇ ਪੈਰੀਂ ਆ।
ਚਲੋ, ਚਲੋ।
ਆਪਾਂ ਨੰਗੇ ਪੈਰੀਂ ਆ।
ਚਲੋ, ਚਲੋ।
ਭਾਈ,
ਉਹ
ਸਾਲੇ ਵਿੱਚ ਚੋਰੀ ਵੱਜੀ ਤਾਂ ਮੇਰੀ ਭੈਣ ਜੇਲ ਹੋ ਗਈ। ਸਾਲੇ ਮਾਰੀ ਆ।
ਧੱਕਾ ਮਾਰਨਾ ਪੈਣਾ ਨੂੰ।
ਧੱਕਾ ਮਾਰੋ, ਧੱਕਾ, ਧੱਕਾ।
ਮਾਰੋ ਪਿੱਛੇ ਧੱਕਾ। ਆ ਜਾਓ, ਆ ਜਾਓ, ਪਿੱਛੇ ਆ ਜਾਓ, ਨਾ ਪਾਣੀ ਆ। ਚਲੋ, ਚਲੋ। ਓਏ ਗਿਆਨੀ, ਤੂੰ ਫੋਕਸ ਪਿੱਛੇ ਵੀ ਜਾ, ਪਿੱਛੇ ਮਾਰੀ ਜਾ, ਘੁੰਮੀ ਜਾ ਇੱਥੇ। ਚੱਲ ਯਾਰ। ਚੱਲ ਯਾਰ, ਤੂੰ ਸਿੱਧੀ ਸਿੱਧੀ ਕੋਲ ਮਾਰਦਾ ਪਿਆ। ਧੱਕਾ ਲਾਓ। ਬਹੁਤ ਸਿੱਧੀ ਰੱਸੇ ਵੀ ਬੰਨ੍ਹੇ ਤਾਰਾਂ ਨੂੰ। ਚੱਲ ਓਏ, ਤੇਰਾ ਟੱਪ ਟੁੱਟ ਜਾਣਾ ਭੈਣ। ਚਲੋ, ਚਲੋ, ਨੂਰ ਲਾਓ ਧੱਕਾ ਯਾਰ।
ਚਲੋ, ਚਲੋ, ਧੱਕਾ ਲਾਓ। ਕੱਪੜੇ ਯਾਰ ਬਹੁਤ ਗੰਦੇ ਹੋਏ ਨੇ। ਉਹ ਰਹਿਣ ਦੇ, ਤੀਂਦਰ ਆਊਗਾ, ਤੀਂਦਰ ਜ਼ੋਰ ਲਾਊਗਾ। ਇਹਦਾ ਤਾਂ ਭਾਰ ਵੀ ਹੈਗਾ ਪਿੱਛੇ। ਉਹ ਮੋਟਰਸਾਈਕਲ ਬੰਦ ਮੋਹਰੇ ਦੋਨੀ।
ਯਾਰ, ਜੇ ਚਾਰ ਜਣੇ ਧੱਕਾ ਮਾਰੋਗੇ ਨਾ, ਗੱਡੀ ਨਿਕਲ ਜਾਣੀ।
ਨਾ, ਚਾਰ ਜਣੇ ਪਿੱਛੇ ਭਾਰ ਪਾਵਾਂਗੇ ਕੋਈ ਨੀ।
ਮੈਂ ਪਿੰਡ ਈ ਆ।
ਚਾਰ ਜਣੇ। ਮੈਂ ਭਾਈ, ਮੈਂ ਵੀਡੀਓ ਬਣਾਉਣਾ ਯਾਰ।
ਓ ਯਾਰ,
ਉਹ ਤਾਂ ਮੁੰਡਾ ਵੀਡੀਓ ਬਣਾਉਂਦਾ।
ਰਾਜੇ ਕੀ ਮੋਟਰ ਆ, ਉੱਤੇ ਗੱਡੀ ਫਸਾਈ ਯਾਰ ਭਾਈ ਨੇ, ਉਹ ਲੱਗੇ।
ਆਇਆ ਸਲੈਂਸਰ ਲੱਗ ਗਿਆ ਥੱਲੇ ਭਾਈ।
ਹਾਂ ਜੀ, ਹਾਂ ਜੀ।
ਚਲੋ, ਧੱਕਾ ਲਾਓ ਮੇਰੇ ਵੀਰੋ।
ਹਾਂ ਜੀ, ਹਾਂ ਜੀ।
ਯਾਰ, ਬਹੁਤ ਧੱਕਾ, ਧੱਕਾ ਲਾਓ। ਯਾਰ, ਨਹੀਂ, ਇੱਧਰ ਘੁੰਮੀ ਵੀ ਜਾ ਤੂੰ, ਇੱਕੋ ਜਗ੍ਹਾ ਖੜ੍ਹ ਕਾਹਨੂੰ ਪਿਆ? ਯਾਰ, ਥੱਲੇ ਉਤਰ ਕੇ ਲਾਓ ਧੱਕਾ ਤੁਸੀਂ ਤਾਂ। ਯਾਰ, ਚੱਲ। ਚਲੋ ਮੇਰੇ ਵੀਰੋ, ਨੌਜਵਾਨੋ, ਗੱਭਰੂਓ, ਲਾਓ ਧੱਕਾ। ਚਲੋ ਬੈਕ ਗੇਅਰ ਤੋਂ
ਆਹੋ ਭਾਈ।
ਹੈ ਨਿਕਲਣੀ।
ਚਲ ਭਾਈ, ਇੱਕ ਵਾਰੀ ਫੇਰ ਮਾੜਾ ਜ਼ੋਰ ਨਾਲ ਬੈਕ ਗੇਅਰ ਲਾਇਓ।
ਆ ਸਾਲਾ ਧੂੰਆਂ ਹੀ ਇੰਨਾ ਹੋ ਗਿਆ।
ਓਏ, ਛਿੱਟੇ ਖੇਡ।
ਖਿੱਚ ਫੇਰ। ਬਹੁਤ ਖਰੀਆਂ ਆਈਆਂ ਛਿੱਟੀਆਂ, ਜਾ, ਜਾ, ਜਾ।
ਓ ਚਲੋ, ਚੱਕ ਕੇ ਕੱਢੀਏ ਬਾਹਰ।
ਯਾਰ, ਤੁਸੀਂ ਜ਼ੋਰ ਹੀ ਨਹੀਂ ਮਾਰਨਾ।
ਚਲੋ, ਚਲੋ। ਲਾਈਟਾਂ ਲਗਾਇਓ ਤਿਆਰੀਆਂ।
ਆਪਾਂ ਵੀਡੀਓ ਵੀ ਬਣਾਈ ਆ, ਮੁੰਡਾ ਫੋਟੋ ਖਿੱਚ ਰਿਹਾ ਸੀ, ਇਹਦੀ ਬਣਾਈ ਆ, ਵਿੱਚੇ ਬਣਾ ਗਿਆਨੀ ਦੀ ਵੀ। ਗਿਆਨੀ ਫੇਮਸ ਕਰਨਾ ਆਪਾਂ।
ਰਾਜਾ ਅੰਕਲ ਕਿਹਾ ਕਰਨਾ ਅੱਜ।
ਗਿਆਨੀ ਦਾ ਵਿਆਹ ਫੇਰ ਹੀ ਹੋਣਾ। ਆਈ ਆ ਵੀ ਤੂੰ ਵੀ ਸ਼ਰਨ ਘੁੰਮ ਘੁੰਮ ਕੇ ਬਣਾਈ ਆ ਵੀਡੀਓ, ਘੁੰਮ ਘੁੰਮ ਕੇ ਬਣਾਈ ਆ ਵੀਡੀਓ।
ਘੁੰਮ ਘੁੰਮ ਕੇ।
ਸੋ ਅਸੀਂ ਚਿੱਕੜ ਨਾਲ ਲਿਬੜ ਚੁੱਕੇ ਆ, ਪਰ ਗੱਡੀ ਨਹੀਂ ਨਿਕਲੀ ਹੈਗੀ।
Yo baby go.
Yo baby go. No, no, no.
ਉਹ ਫੋਨ ਆ ਗਿਆ।
ਕਿਹਦਾ? ਹਰੀ ਪੱਖੋਵਾਲ ਦਾ ਹੋਣਾ।
ਕੱਟ ਕੇ ਚੱਕ ਕੇ।
ਸਾਲੇ ਨੂੰ, ਸਾਲੇ ਨੂੰ ਇੱਥੇ।
ਓਮ ਫੋ।
ਗੱਡੀ ਫਸ ਗਈ। ਉਹ ਦੇਖੋ, ਗੱਡੀ ਦੇ ਡੈਸ਼ਬੋਰਡ 'ਚ ਵੀ ਪਾਣੀ ਭਰ ਚੁੱਕਾ ਹੈ ਮੇਰੇ ਵੀਰੋ। ਤੇ ਆਹ ਗਿਆਨੀ ਆਪਾਂ ਪੰਡੋਰੀ ਤੋਂ ਸਪੈਸ਼ਲ ਸੱਦਿਆ ਸੀਗਾ, ਵੀਡੀਓਗ੍ਰਾਫਰ। ਤੇ ਗੱਡੀ ਦੀ ਹਾਲਤ ਬਹੁਤ ਹੀ ਜ਼ਿਆਦਾ ਮੰਦੀ ਹੋ ਚੁੱਕੀ ਆ, ਪਰ ਤੁਹਾਨੂੰ ਪਤਾ ਆਪਾਂ ਸ਼ੌਕੀਨ ਗੱਭਰੂ ਪਿੰਡ ਪੱਖੋਵਾਲ ਦੇ, ਆਪਾਂ ਇਹਨੂੰ ਐਨ ਧੋ ਧੂ ਕੇ ਫੇਰ ਲਿਜਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਾਕੀ Tractor ਲੈ ਕੇ ਆ ਰਿਹਾ ਸੱਤਾ ਵੀਰ ਆਪਣਾ। ਇਹ ਵੀਰ ਜੀ ਸੱਤਾ ਉਹੀ ਹੈ ਰਿਸ਼ੂ, ਜਿਹੜਾ ਆਪਣਾ ਵੀਰ ਅਮਰੀਕਾ ਵਾਲਾ, ਉਹਦਾ ਬਾਪੂ। ਤੇ ਰਿਸ਼ੂ ਨੂੰ ਫੋਨ ਕਰਨ ਦੀ ਲੋੜ ਨਹੀਂ ਪਈ, ਬੰਦਾ ਉਦਾਂ ਹੀ ਆ ਗਿਆ। ਜੇ ਕਹਿੰਦਾ ਨਹੀਂ ਆਉਣਾ ਤਾਂ ਫਿਰ ਫੋਨ ਆਪਾਂ ਰਿਸ਼ੂ ਨੂੰ ਕਰਨਾ ਸੀਗਾ। ਸੋ ਮੇਰੇ ਵੀਰੋ, ਆਹ ਪੱਖੋਵਾਲ ਦੇ ਨੌਜਵਾਨ ਗੱਭਰੂ, ਕੋਈ ਕਿਤੇ ਘੁੰਮ ਰਿਹਾ, ਕੋਈ ਕਿਤੇ ਘੁੰਮ ਰਿਹਾ, ਪਜਾਮੀਆਂ ਪਜੂਮੀਆਂ ਸਲੈਕਸਾਂ ਇਹਨਾਂ ਦੀਆਂ ਗੰਦੀਆਂ ਹੋ ਗਈਆਂ। ਪਿੱਛੇ ਸਲੈਂਸਰ ਵੀ ਪਾਣੀ 'ਚ ਵੜ ਚੁੱਕਾ ਏ, ਹਿੱਸਾ ਥੱਲੇ ਲੱਗ ਚੁੱਕਾ ਏ। ਸੋ ਵੀਰੋ, ਇਹ ਗੱਡੀ ਜਿਹੜੀ ਏ, ਇਹ ਬ੍ਰਦਰਜ਼ ਗਰੁੱਪ ਹੁਸ਼ਿਆਰਪੁਰ ਵੱਲੋਂ ਮੋਡੀਫਾਈ ਕੀਤੀ ਗਈ ਸੀ। RAJA BROTHERS YouTube channel ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ ਤੇ ਨਾਲੇ ਲਾਈਕ ਕਰਨਾ, ਨਾਲੇ ਸ਼ੇਅਰ ਕਰਨਾ ਤੇ ਨਾਲੇ ਕਮੈਂਟ ਕਰਨਾ।
ਉਹ ਬੰਦਾ ਵੀ ਆਉਣ।
ਓਕੇ।
ਟਰੈਕਟਰ ਦੀ ਆਵਾਜ਼ ਆਉਂਦੀ ਪਈ ਆ।
ਆ ਟਰੈਕਟਰ ਦੀ ਆਵਾਜ਼ ਮੇਰੇ ਵੀਰੋ ਦੁੱਕ ਦੁੱਕ ਕਰਦਾ ਆ ਰਿਹਾ ਏ, ਸਵਰਾਜ 744। ਮੈਂ ਕਿਹਾ ਪਹਿਲਾਂ ਗੱਡੀ ਕਢਾ ਦੇ, ਰੋਟੀ ਬਾਅਦ ਚ ਖਾ ਲਈਂ। ਆ ਜਾਓ ਬਈ, ਆ ਜਾਓ, ਆ ਜਾਓ। ਆਹ ਦੇਖੋ ਮੇਰੇ ਵੀਰੋ, ਆ ਗਿਆ ਜੀ ਟਰੈਕਟਰ। ਉਹ ਮੁੰਡਾ ਨੌਜਵਾਨ ਗੱਭਰੂ ਪਿੰਡ ਪੱਖੋਵਾਲ ਦਾ ਮੂੰਹ ਲੁਕਾਉਂਦਾ ਹੋਇਆ ਆਉਂਦਾ ਹੋਇਆ। ਆਹ ਦੇਖੋ ਵੀਰ ਜੀ, ਆਹ ਦੇਖੋ, ਓਏ ਹੋਏ। ਅਸੀਂ ਪੱਟੇ ਤੇਰੀ ਸਮਾਈਲ ਨੇ, ਓਦਾਂ ਤੇਰੇ ਪੱਲੇ ਕੱਖ ਨਹੀਂ। ਸੋ ਗਿਆਨੀ ਭਾ, ਆ ਲੈ ਫੜ ਫੋਨ। ਚੱਲਣ ਦੇ ਵੀਡੀਓ, ਹੁਣ ਬੰਦ ਨਾ ਕਰੀਂ। ਰੱਸਾ ਪਾਉਂਦੇ ਆ, ਦੇ ਬੈਲਟ। ਆਣ ਦੇ, ਆਣ ਦੇ, ਆਣ ਦੇ। ਬਾਬਾ ਬੋਲਿਆ ਕਿੱਥੇ, ਇਹਦਾ ਕੁੰਡਾ ਹੈ ਨਹੀਂਗਾ। ਤੂੰ ਹੁਣ ਬਾਹਰ ਮਾਰ ਦੀ। ਆਫ ਰੋਡਿੰਗ ਕਰ ਰਹੇ ਸੀ ਵੀਰ ਜੀ।
ਭਾਜੀ ਵੀ ਨਜ਼ਾਰੇ ਜਿਹੇ ਲੈਂਦਾ ਇੱਥੇ।
ਵਾਹਿਗੁਰੂ, ਆਫ ਰੋਡਿੰਗ ਤੇ ਵਾਹਿਗੁਰੂ, ਵਾਹਿਗੁਰੂ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ ਵੈਸੇ।
ਧੋਣੀ ਬੜੀ ਔਖੀ ਹੋਣੀ ਰਾਜਾ।
ਦੋਨਾਂ ਧੋ ਲੈਣੀ ਆ।
ਭਾਜੀ ਨੇ ਆਪੇ ਹੀ ਧੋ ਲੈਣੀ ਘਰੇ ਜਾ ਕੇ।
ਲੈ ਬਹੁਤ ਸੋਹਣਾ।
ਨਾਲ ਤੁਸੀਂ ਵਿਹਲੇ ਹੀ ਆ।
ਹਾਏ ਹਾਏ। ਆ ਮੇਰੇ ਵੀਰ ਨੇ ਵੀਰੋ ਗੱਲ ਕੀਤੀ ਜੇ।
ਨਾਲ ਵਿਹਲੇ ਹੀ ਆ ਤੁਸੀਂ ਭਾ।
ਬਾਬਾ, ਬਿਲਕੁਲ ਪੋਲੇ ਪੋਲੇ ਖਿੱਚੀਂ, ਇਹਦਾ ਆਹ ਜਿਹੜਾ ਜੁਗਾੜ ਜਿਹਾ ਹੈ ਨਾਜ਼ੁਕ ਹੀ ਆ।
ਭਾ, ਪਹਿਲਾ ਲੋ ਲਾ ਲੈਣਾ, ਮੈਂ ਆਸਤੇ ਆਸਤੇ ਲੈ ਜਾਣੀ।
ਹਾਂ ਬਾ, ਇੱਥੋਂ ਖੱਡੇ ਚੋਂ ਪੱਟ ਗਈ, ਉਹ ਤਾਂ ਰੱਸੇ ਬੰਨ੍ਹੇ ਟਾਇਰਾਂ ਨੂੰ, ਸਾਲਾ ਹਿੱਸਾ ਲੱਗ ਗਿਆ।
ਰੱਸਾ ਖੋਲ੍ਹ ਦਿਓ ਜੀ।
ਨਹੀਂ ਨਹੀਂ, ਉਹ ਹੁਣ ਨਹੀਂ ਖੁੱਲ੍ਹਣੇ ਹੈਗੇ, ਉਹ ਬਾਹਰ ਹੀ ਖੁੱਲ੍ਹਣੇ। ਉਹ ਪ੍ਰੀਤ, ਚੇਤਾ ਰੱਖੀਂ, ਇਹਦੇ ਆਪਾਂ ਜੁਗਾੜ ਲਾਉਣਾ, ਉਹ ਟੋਚਨ ਪਾਉਣ ਵਾਲਾ। ਬਾਬਾ, ਆਹ ਕੀ ਕੀਤਾ ਆ?
ਉਹ ਹੁੱਕ ਲਵਾਉਣ ਭੇਜਣੀ ਸੀ ਟਰੈਕਟਰ ਨੂੰ।
ਕਦੋਂ? ਅਗਲੇ ਜਨਮ ਚ?
ਆਹੋ। ਅੱਧਾ ਪਾ ਦੇ। ਉੱਥੇ ਮਾੜਾ ਮਰੋੜਾ ਦੇ। ਚੱਲ।
ਮੁੜ ਕੇ ਖੁੱਲ੍ਹ ਜਾਊ ਮਰੋੜਾ।
ਓ, ਬਸ, ਬਸ, ਬਸ। ਵਾਹ, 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 ਵਾਹ।
ਨੂਰ, ਸਿੱਧੇ ਫੋਨ ਨਾ ਬਣਾਈਂ ਬੁੱਗੇ। ਓਏ, ਅਸੀਂ ਵੀ ਏਦਾਂ ਕਰਨਾ, ਚੱਲ। ਰੁਕ ਜਾ।
ਪ੍ਰੀਤ, ਰਾਜੇ ਭਾਈ ਨੇ ਕੀ ਲਿਆ ਆ?
ਓਏ, ਤੋੜਦਾ ਇਹ।
ਉਹ ਤੂੰ ਡਿੱਗ ਜਾਣਾ, ਬਹਿ ਜਾ। ਭਾਈ, ਉਧਰੋਂ, ਉਧਰੋਂ।
ਰੋਕ ਵੀ ਲੈ ਹੁਣ ਇਹਨੂੰ, ਰੋਕ ਲਾ। ਉਹ ਰੋਕ ਲਾ, ਨਿਕਲ ਜਾਣੀ।
ਲੈ ਰੇ ਹੁਣ ਆਉਣ।
ਹੁਣ ਆਪਾਂ ਰੱਸਾ ਬੰਨ੍ਹਿਆ, ਹੁਣ ਪਹੁੰਚ ਗਏ ਨਾ ਦਰਖਤ ਤਾਈਂ।
ਭਾਈ ਨੇ ਚੰਦ ਵੀ ਲਪੇਟਾਂ ਲੈਣੀਆਂ। ਉਹ ਥੋੜਾ ਕਿਹਦਾ ਪਿਆ ਐਡਾ ਵੱਡਾ ਇੱਥੇ।
ਉਹ ਸੱਚ, 1 ਸਤੰਬਰ ਨੂੰ ਡਰਾਈਵਰ ਡੇ ਆ ਬਾਬਾ। 1 ਸਤੰਬਰ ਨੂੰ ਡਰਾਈਵਰ ਡੇ ਮਨਾਉਣਾ, ਹੁਣ ਤਾਂ ਵਿਹਲਾ ਹੀ ਆ, ਮਨਾਉਣਾ।
ਬਸ ਕਰੋ ਭਾਈ, ਬਸ ਕਰੋ।
ਨਹੀਂ ਚੱਲ।
ਆ ਜਾ। ਉਹ ਫੋਨ ਇੱਥੇ ਪਿਆ ਅੰਦਰ ਹੀ ਯਾਰ। ਥੋੜਾ ਮਿੱਟੋ ਮਿੱਟੀ ਹੋ ਗਿਆ ਕੰਮ।